ਜੋ ਅੱਜ ਰਾਸ਼ਟਰੀ ਗਾਣ ਦੀਨਾਨਗਰ ਸ਼ਹਿਰ ਵਿੱਚ ਆਪਣੀ ਸਟੇਜ 'ਤੇ ਗਾਇਆ, ਉਹ ਐਕਚੁਅਲੀ ਮੈਂ ਬਿਲਕੁਲ ਠੀਕ ਗਾਇਆ, ਪਰ ਮੇਰੀ ਸਿਹਤ ਠੀਕ ਨਹੀਂ ਸੀ। ਯਕਦਮ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਨਹੀਂ ਆਉਂਦਾ, ਉਹਦਾ ਚੱਕਰ ਜਿਹਾ ਆ ਗਿਆ। ਆਪਣੇ ਮੈਂ ਠੀਕ ਗਾ ਰਿਹਾ ਸੀ, ਪਰ ਅਚਾਨਕ ਮੇਰੀ ਜ਼ਬਾਨ ਜਿਹੜੀ ਨਾ ਉਹ ਲੜਖੜਾ ਗਈ। ਇਸ ਕਰਕੇ ਮੇਰਾ ਰਾਸ਼ਟਰਵਾਦ ਅਤੇ ਰਾਸ਼ਟਰਪਤੀ ਮੇਰੇ ਮਨ 'ਚ ਪੂਰੀ ਭਾਵਨਾ ਅਤੇ ਮਾਨ ਸਨਮਾਨ ਆ। ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ, ਉਹਨਾਂ ਦੀ ਆਪਣੀ ਗਲਤ ਸੋਚ ਆ। ਉਹਨਾਂ 'ਤੇ ਆਪ ਰਾਸ਼ਟਰੀ ਗਾਣ ਨਹੀਂ ਆਉਂਦਾ। ਮੇਰੇ ਕੋਲ ਅੱਜ ਰਾਸ਼ਟਰੀ ਗਾਣ ਦੁਬਾਰਾ ਸੁਣ ਲਓ ਅਤੇ ਮੈਨੂੰ ਰਾਸ਼ਟਰੀ ਗਾਣ ਸਾਰਾ ਆਉਂਦਾ। ਅਚਾਨਕ ਮੇਰੀ ਸਿਹਤ ਲੜਖੜਾਉਣ ਨਾਲ ਮੈਨੂੰ ਥੋੜ੍ਹੀ ਇਹ ਪ੍ਰੋਬਲਮ ਆਈ ਆ। ਉੱਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਨਮਾਨ ਕਰਨਾ। ਰਾਸ਼ਟਰ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ। ਮੈਂ ਕਈ ਸਟੇਜਾਂ 'ਤੇ ਗਾਇਆ, ਇਹ ਨਹੀਂ ਵੀ ਇੱਥੇ ਇੱਥੇ ਪਹਿਲੀ ਸਟੇਜ 'ਤੇ ਕੀਤਾ। ਕਈ ਆਪਣੇ ਲੋਕਲ ਲੈਵਲ 'ਤੇ ਨਹੀਂ, ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਉਹ ਸਮਾਜ ਪ੍ਰਤੀ ਨਿਭਾ ਰਿਹਾ। ਇਹ ਜਿਹੜੀ ਇਸ਼ੂ ਬਣਾ ਰਹੇ ਆ, ਇਹ ਗਲਤ ਸੋਚ ਰੱਖ ਕੇ ਬਣਾ ਰਹੇ ਆ। ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਆ, ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਮਰਪਿਤ ਹੁੰਦਾ ਹੋਏ ਉਹਨਾਂ ਕੋਲ ਮਾਫੀ ਮੰਗਦਾ ਹਾਂ।